ਕੋਈ Security ਤੁਹਾਡੀ ਵਾਪਿਸ ਹੋਈ ਹੈ?
ਹਾਂ, Security ਲੈ ਵਾਪਸ ਚਲੀ ਗਈ ਹੈ।
ਕਿਉਂ?
ਰੱਬ ਜਾਣੇ, ਪਾਰਟੀ ਦੀ ਮਰਜ਼ੀ ਹੈ, ਉਹ ਦੇ ਵੀ ਸਕਦੀ, ਲੈ ਵੀ ਸਕਦੀ ਜੀ, ਤਾਂ ਕਿਹੜੀ ਗੱਲ ਹੈ।
ਨਹੀਂ, ਇਹ ਕਿਹਨੇ, ਡੀਜੀਪੀ ਸਾਹਿਬ ਨੇ ਆਰਡਰ ਕਿ ਸੀਐਮ ਸਾਹਿਬ ਨੇ?
ਮੈਨੂੰ ਕੋਈ ਵੀ ਨਹੀਂ ਪਤਾ। ਮੈਨੂੰ ਤਾਂ ਆਏ Security ਵਾਲੇ ਮੁੰਡੇ, ਉਹ ਕਹਿੰਦੇ ਸਰ ਸਾਨੂੰ ਫੋਨ ਆਇਆ ਸੀ, ਅਸੀਂ ਜਾਣਾ ਹੀ।
ਹਾਂ।
ਮੈਂ ਕਿਹਾ ਜਾਓ ਜੀ, ਜੀ ਸਦਕੇ।
ਨਹੀਂ, ਫੋਨ ਆਇਆ ਏਦਾਂ ਹੀ Security ਵਾਪਸ ਵਿਦਆਊਟ ਰੀਜ਼ਨ, ਮਤਲਬ ਵਿਦਆਊਟ ਨੋਟੀਫਿਕੇਸ਼ਨ?
ਮੈਨੂੰ ਹੁਣ ਇਹ ਤਾਂ ਰੀਜ਼ਨ ਤਾਂ ਹੁਣ ਪਾਰਟੀ ਨੂੰ ਪਤਾ ਜੀ, ਮੈਨੂੰ ਥੋੜ੍ਹੀ ਪਤਾ ਜੀ। ਪਰ ਚਲੀ ਗਈ, ਕੀ ਕਹਿ ਸਕਦੇ।
ਨਹੀਂ, ਕਾਰਨ ਪਤਾ ਲੱਗਾ ਹੈ ਕੁਛ?
ਕੋਈ ਕਾਰਨ ਪਤਾ ਲੱਗਾ ਜੀ, ਲੈ ਲਈ ਵਾਪਸ, ਹੁਣ ਕੀ ਕਹਿ ਸਰਕਾਰ ਦੇ ਕੰਮ ਹੈ ਜੀ, ਇਹ ਤੇ ਸਰਕਾਰ ਨੂੰ ਪਤਾ ਜੀ।
ਇਹ ਕਾਰਨ ਨਹੀਂ ਦੱਸਿਆ ਕਿਉਂ ਲਈ ਗਈ?
ਨਹੀਂ, ਕਾਰਨ ਨਹੀਂ ਮੇਰੇ ਕੋਲ ਕੋਈ ਆਇਆ ਜੀ।
ਕੋਈ Security ਤੁਹਾਡੀ ਵਾਪਿਸ ਹੋਈ ਹੈ?
ਹਾਂ, Security ਲੈ ਵਾਪਸ ਚਲੀ ਗਈ ਹੈ।
ਕਿਉਂ?
ਰੱਬ ਜਾਣੇ, ਪਾਰਟੀ ਦੀ ਮਰਜ਼ੀ ਹੈ, ਉਹ ਦੇ ਵੀ ਸਕਦੀ, ਲੈ ਵੀ ਸਕਦੀ ਜੀ, ਤਾਂ ਕਿਹੜੀ ਗੱਲ ਹੈ।
ਨਹੀਂ, ਇਹ ਕਿਹਨੇ, ਡੀਜੀਪੀ ਸਾਹਿਬ ਨੇ ਆਰਡਰ ਕਿ ਸੀਐਮ ਸਾਹਿਬ ਨੇ?
ਮੈਨੂੰ ਕੋਈ ਵੀ ਨਹੀਂ ਪਤਾ। ਮੈਨੂੰ ਤਾਂ ਆਏ Security ਵਾਲੇ ਮੁੰਡੇ, ਉਹ ਕਹਿੰਦੇ ਸਰ ਸਾਨੂੰ ਫੋਨ ਆਇਆ ਸੀ, ਅਸੀਂ ਜਾਣਾ ਹੀ।
ਹਾਂ।
ਮੈਂ ਕਿਹਾ ਜਾਓ ਜੀ, ਜੀ ਸਦਕੇ।
ਨਹੀਂ, ਫੋਨ ਆਇਆ ਏਦਾਂ ਹੀ Security ਵਾਪਸ ਵਿਦਆਊਟ ਰੀਜ਼ਨ, ਮਤਲਬ ਵਿਦਆਊਟ ਨੋਟੀਫਿਕੇਸ਼ਨ?
ਮੈਨੂੰ ਹੁਣ ਇਹ ਤਾਂ ਰੀਜ਼ਨ ਤਾਂ ਹੁਣ ਪਾਰਟੀ ਨੂੰ ਪਤਾ ਜੀ, ਮੈਨੂੰ ਥੋੜ੍ਹੀ ਪਤਾ ਜੀ। ਪਰ ਚਲੀ ਗਈ, ਕੀ ਕਹਿ ਸਕਦੇ।
ਨਹੀਂ, ਕਾਰਨ ਪਤਾ ਲੱਗਾ ਹੈ ਕੁਛ?
ਕੋਈ ਕਾਰਨ ਪਤਾ ਲੱਗਾ ਜੀ, ਲੈ ਲਈ ਵਾਪਸ, ਹੁਣ ਕੀ ਕਹਿ ਸਰਕਾਰ ਦੇ ਕੰਮ ਹੈ ਜੀ, ਇਹ ਤੇ ਸਰਕਾਰ ਨੂੰ ਪਤਾ ਜੀ।
ਇਹ ਕਾਰਨ ਨਹੀਂ ਦੱਸਿਆ ਕਿਉਂ ਲਈ ਗਈ?
ਨਹੀਂ, ਕਾਰਨ ਨਹੀਂ ਮੇਰੇ ਕੋਲ ਕੋਈ ਆਇਆ ਜੀ।
ਕੋਈ Security ਤੁਹਾਡੀ ਵਾਪਿਸ ਹੋਈ ਹੈ?
ਹਾਂ, Security ਲੈ ਵਾਪਸ ਚਲੀ ਗਈ ਹੈ।
ਕਿਉਂ?
ਰੱਬ ਜਾਣੇ, ਪਾਰਟੀ ਦੀ ਮਰਜ਼ੀ ਹੈ, ਉਹ ਦੇ ਵੀ ਸਕਦੀ, ਲੈ ਵੀ ਸਕਦੀ ਜੀ, ਤਾਂ ਕਿਹੜੀ ਗੱਲ ਹੈ।
ਨਹੀਂ, ਇਹ ਕਿਹਨੇ, ਡੀਜੀਪੀ ਸਾਹਿਬ ਨੇ ਆਰਡਰ ਕਿ ਸੀਐਮ ਸਾਹਿਬ ਨੇ?
ਮੈਨੂੰ ਕੋਈ ਵੀ ਨਹੀਂ ਪਤਾ। ਮੈਨੂੰ ਤਾਂ ਆਏ Security ਵਾਲੇ ਮੁੰਡੇ, ਉਹ ਕਹਿੰਦੇ ਸਰ ਸਾਨੂੰ ਫੋਨ ਆਇਆ ਸੀ, ਅਸੀਂ ਜਾਣਾ ਹੀ।
ਹਾਂ।
ਮੈਂ ਕਿਹਾ ਜਾਓ ਜੀ, ਜੀ ਸਦਕੇ।
ਨਹੀਂ, ਫੋਨ ਆਇਆ ਏਦਾਂ ਹੀ Security ਵਾਪਸ ਵਿਦਆਊਟ ਰੀਜ਼ਨ, ਮਤਲਬ ਵਿਦਆਊਟ ਨੋਟੀਫਿਕੇਸ਼ਨ?
ਮੈਨੂੰ ਹੁਣ ਇਹ ਤਾਂ ਰੀਜ਼ਨ ਤਾਂ ਹੁਣ ਪਾਰਟੀ ਨੂੰ ਪਤਾ ਜੀ, ਮੈਨੂੰ ਥੋੜ੍ਹੀ ਪਤਾ ਜੀ। ਪਰ ਚਲੀ ਗਈ, ਕੀ ਕਹਿ ਸਕਦੇ।
ਨਹੀਂ, ਕਾਰਨ ਪਤਾ ਲੱਗਾ ਹੈ ਕੁਛ?
ਕੋਈ ਕਾਰਨ ਪਤਾ ਲੱਗਾ ਜੀ, ਲੈ ਲਈ ਵਾਪਸ, ਹੁਣ ਕੀ ਕਹਿ ਸਰਕਾਰ ਦੇ ਕੰਮ ਹੈ ਜੀ, ਇਹ ਤੇ ਸਰਕਾਰ ਨੂੰ ਪਤਾ ਜੀ।
ਇਹ ਕਾਰਨ ਨਹੀਂ ਦੱਸਿਆ ਕਿਉਂ ਲਈ ਗਈ?
ਨਹੀਂ, ਕਾਰਨ ਨਹੀਂ ਮੇਰੇ ਕੋਲ ਕੋਈ ਆਇਆ ਜੀ।
ਕੋਈ Security ਤੁਹਾਡੀ ਵਾਪਿਸ ਹੋਈ ਹੈ?
ਹਾਂ, Security ਲੈ ਵਾਪਸ ਚਲੀ ਗਈ ਹੈ।
ਕਿਉਂ?
ਰੱਬ ਜਾਣੇ, ਪਾਰਟੀ ਦੀ ਮਰਜ਼ੀ ਹੈ, ਉਹ ਦੇ ਵੀ ਸਕਦੀ, ਲੈ ਵੀ ਸਕਦੀ ਜੀ, ਤਾਂ ਕਿਹੜੀ ਗੱਲ ਹੈ।
ਨਹੀਂ, ਇਹ ਕਿਹਨੇ, ਡੀਜੀਪੀ ਸਾਹਿਬ ਨੇ ਆਰਡਰ ਕਿ ਸੀਐਮ ਸਾਹਿਬ ਨੇ?
ਮੈਨੂੰ ਕੋਈ ਵੀ ਨਹੀਂ ਪਤਾ। ਮੈਨੂੰ ਤਾਂ ਆਏ Security ਵਾਲੇ ਮੁੰਡੇ, ਉਹ ਕਹਿੰਦੇ ਸਰ ਸਾਨੂੰ ਫੋਨ ਆਇਆ ਸੀ, ਅਸੀਂ ਜਾਣਾ ਹੀ।
ਹਾਂ।
ਮੈਂ ਕਿਹਾ ਜਾਓ ਜੀ, ਜੀ ਸਦਕੇ।
ਨਹੀਂ, ਫੋਨ ਆਇਆ ਏਦਾਂ ਹੀ Security ਵਾਪਸ ਵਿਦਆਊਟ ਰੀਜ਼ਨ, ਮਤਲਬ ਵਿਦਆਊਟ ਨੋਟੀਫਿਕੇਸ਼ਨ?
ਮੈਨੂੰ ਹੁਣ ਇਹ ਤਾਂ ਰੀਜ਼ਨ ਤਾਂ ਹੁਣ ਪਾਰਟੀ ਨੂੰ ਪਤਾ ਜੀ, ਮੈਨੂੰ ਥੋੜ੍ਹੀ ਪਤਾ ਜੀ। ਪਰ ਚਲੀ ਗਈ, ਕੀ ਕਹਿ ਸਕਦੇ।
ਨਹੀਂ, ਕਾਰਨ ਪਤਾ ਲੱਗਾ ਹੈ ਕੁਛ?
ਕੋਈ ਕਾਰਨ ਪਤਾ ਲੱਗਾ ਜੀ, ਲੈ ਲਈ ਵਾਪਸ, ਹੁਣ ਕੀ ਕਹਿ ਸਰਕਾਰ ਦੇ ਕੰਮ ਹੈ ਜੀ, ਇਹ ਤੇ ਸਰਕਾਰ ਨੂੰ ਪਤਾ ਜੀ।
ਇਹ ਕਾਰਨ ਨਹੀਂ ਦੱਸਿਆ ਕਿਉਂ ਲਈ ਗਈ?
ਨਹੀਂ, ਕਾਰਨ ਨਹੀਂ ਮੇਰੇ ਕੋਲ ਕੋਈ ਆਇਆ ਜੀ।